ਸਤਿ ਸ਼੍ਰੀ ਅਕਾਲ। ਕੀ ਤੁਸੀਂ ਜਾਣਦੇ ਹੋ ਵੀ ਤੁਹਾਡੀ ਸੋਚ ਤੁਹਾਡੀ ਰਿਐਲਿਟੀ ਬਣਾ ਸਕਦੀ ਹੈ? ਤੁਹਾਡਾ ਮਨ ਤੁਹਾਨੂੰ ਅਮੀਰ ਜਾਂ ਗਰੀਬ ਬਣਾ ਸਕਦਾ। ਅੱਜ ਅਸੀਂ ਗੱਲ ਕਰਾਂਗੇ faith ਦੇ secret ਬਾਰੇ, ਇੱਕ ਐਸੀ ਤਾਕਤ ਜਿਹਦੇ ਨਾਲ ਤੁਸੀਂ ਸਭ ਕੁਝ ਅਚੀਵ ਕਰਨ ਦੇ ਲਾਇਕ ਬਣ ਸਕਦੇ ਹੋ। ਪਿਛਲੀ ਵੀਡੀਓ ਵਿੱਚ ਅਸੀਂ ਬਰਨਿੰਗ ਡਿਜ਼ਾਇਰ ਬਾਰੇ ਗੱਲ ਕੀਤੀ, ਉਹ ਅੱਗ ਜੋ ਤੁਹਾਡੇ ਅੰਦਰ ਤੁਹਾਨੂੰ ਟਾਰਗੇਟ ਨੂੰ ਅਚੀਵ ਕਰਨ ਲਈ ਬਲਦੀ ਹੈ। ਸੋ ਉਹਦੇ 6 ਸਟੈਪ ਲਿਖਾਏ ਸੀ। ਸਭ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਜਿਨ੍ਹਾਂ ਨੇ ਉਹ ਨੋਟ ਡਾਊਨ ਕਰ ਲਿਆ। ਸੋ ਅੱਜ ਅਸੀਂ ਗੱਲ ਕਰਾਂਗੇ faith ਬਾਰੇ। ਇਹ ਵੀਡੀਓ ਪਿਛਲੀ ਵੀਡੀਓ ਨਾਲੋਂ ਵੀ ਜ਼ਿਆਦਾ ਪਾਵਰਫੁਲ ਹੋਣ ਵਾਲੀ ਹੈ, so stay tuned until last. Faith ਕੀ ਹੈ? Burning desire without faith is nothing. ਮੈਂ ਤੁਹਾਨੂੰ ਸੱਚ ਦੱਸਦਾ ਵੀ 90% ਲੋਕ ਆਪਣਾ ਬਰਨਿੰਗ ਡਿਜ਼ਾਇਰ ਤੇ ਬਣਾ ਲੈਂਦੇ ਨੇ, ਪਰ ਉਹਨਾਂ ਨੂੰ ਫਿਰ ਡਾਊਟ ਆ ਜਾਂਦਾ, because ਜਦੋਂ ਆਪਣਾ ਟਾਰਗੇਟ ਕਿਸੇ ਨਾਲ ਸ਼ੇਅਰ ਕਰਦੇ ਆ ਤੇ ਦੂਜੇ ਬੰਦੇ ਨੂੰ ਉਹ ਚੀਜ਼ ਅਨਰੀਅਲਿਸਟਿਕ ਲੱਗਦੀ ਹੈ ਤੇ ਉਹ ਉਹਨਾਂ ਨੂੰ ਕੋਈ ਪੋਜ਼ਿਟਿਵ ਫੀਡਬੈਕ ਨਾ ਦਿੰਦੇ ਹੋਏ ਇੱਕ ਨੈਗੇਟਿਵ ਐਨਰਜੀ ਪ੍ਰੋਵਾਈਡ ਕਰ ਦਿੰਦੇ, ਜਿਹਦੇ ਕਰਕੇ ਉਹ ਆਪਣਾ faith ਗਵਾ ਲੈਂਦੇ ਨੇ ਤੇ ਆਪਣੇ ਟਾਰਗੇਟ ਤੋਂ ਪਿੱਛੇ ਹਟ ਜਾਂਦੇ ਨੇ। ਸੋ ਅੱਜ ਅਸੀਂ ਆਪਣਾ faith ਕਿੱਦਾਂ ਕੰਟੀਨਿਊਸ ਰੱਖਣਾ, ਇਸ ਚੀਜ਼ ਵਿੱਚ ਮਾਸਟਰੀ ਕਰਾਂਗੇ। ਸੋ ਆਓ ਸਟਾਰਟ ਕਰਦੇ ਹਾਂ ਵੀਡੀਓ ਨੂੰ। Faith ਕੀ ਹੈ? Napoleon Hill ਨੇ faith ਦੀ ਡੈਫੀਨੇਸ਼ਨ ਦਿੰਦੇ ਹੋਏ ਕਿਹਾ, "Faith is a state of mind that may be induced by auto suggestion." ਜੇ ਮੈਂ ਸਧਾਰਨ ਪੰਜਾਬੀ ਵਿੱਚ ਦੱਸਾਂ ਤੇ ਇਹ ਤੁਹਾਡਾ ਇਹ ਸਖਤ ਯਕੀਨ ਹੈ, ਸਿਰਫ ਸੋਚ ਨਹੀਂ। ਇਹ ਸੱਚ ਹੋ ਸਕਦਾ ਹੈ ਜਾਂ ਨਹੀਂ, ਇਹ ਚੀਜ਼ ਡਿਪੈਂਡ ਕਰਦੀ ਹੈ ਵੀ ਤੁਸੀਂ ਉਹਦੇ ਤੇ ਕਿੰਨਾ ਵਿਸ਼ਵਾਸ ਕਰਦੇ ਹੋ। ਜਿਹੜੀ ਤੁਸੀਂ ਗੱਲ ਆਪਣੇ ਆਪ ਨੂੰ ਕਹਿ ਰਹੇ ਹੋ, ਤੁਸੀਂ ਉਹਦੇ ਤੇ ਕਿੰਨਾ ਬਲੀਵ ਕਰਦੇ ਹੋ। ਉਹ ਸੱਚ ਵੀ ਹੋ ਸਕਦੀ ਹੈ, but it's depends on your belief. ਇਸ ਦਾ ਮਤਲਬ ਸਮਝਾਉਣਾ, ਜੇ ਤੁਸੀਂ ਆਪਣੇ ਆਪ ਨੂੰ ਦਿਨ ਵਿੱਚ 100 ਵਾਰ ਕਹੋ ਵੀ ਮੈਂ ਕੈਪੇਬਲ ਹਾਂ, ਮੈਂ ਕਾਬਲ ਹਾਂ, ਮੈਂ ਸਾਰਾ ਕੁਝ ਅਚੀਵ ਕਰ ਸਕਦਾ, ਤੇ ਤੁਹਾਡਾ subconscious mind ਇਸ ਨੂੰ ਐਕਸੈਪਟ ਕਰ ਲੇਗਾ, ਉਹ ਚੀਜ਼ ਤੁਹਾਡੇ ਲਈ ਕੰਮ ਕਰਨਾ ਸ਼ੁਰੂ ਕਰ ਦੇਗੀ। ਇਹ ਸਿਰਫ ਸੋਸ਼ੀਓਲੋਜੀ ਨਹੀਂ, ਇਸ ਨੂੰ ਨਿਊਰੋਪਲਾਸਟਿਸਿਟੀ ਕਹਿੰਦੇ ਹਨ, ਵੀ ਤੁਹਾਡਾ ਦਿਮਾਗ ਆਪਣੇ ਆਪ ਨੂੰ ਰਿਵਾਇਰ ਕਰਨ ਦੀ ਸ਼ਕਤੀ ਰੱਖਦਾ। ਮੈਂ ਤੁਹਾਨੂੰ ਸਾਇੰਸ ਸਮਝਾਉਣਾ। ਜਦੋਂ ਤੁਸੀਂ ਕਿਸੇ ਗੱਲ ਨੂੰ ਬਾਰ-ਬਾਰ ਮਨ ਵਿੱਚ ਦੁਹਰਾਉਂਦੇ ਹੋ, ਤੁਹਾਡੇ ਬ੍ਰੇਨ ਵਿੱਚ ਨਿਊਰਲ ਪਾਥਵੇਜ਼ ਬਣ ਜਾਂਦੇ ਨੇ। ਜਿਵੇਂ ਤੁਸੀਂ ਹਰ ਦਿਨ ਘਰ ਵਿੱਚ ਤੁਰਦੇ ਫਿਰਦੇ ਰਹਿੰਦੇ ਹੋ, ਇਸ ਕਰਕੇ ਤੁਹਾਡੇ ਘਰ ਦੇ ਰਸਤੇ ਤੁਹਾਡੇ ਮਾਈਂਡ ਵਿੱਚ ਆਲਰੇਡੀ ਫਿੱਟ ਹੈ। ਸੋ ਤੁਹਾਨੂੰ ਸੋਚਣਾ ਨਹੀਂ ਪੈਂਦਾ ਕਦੀ ਤੁਸੀਂ ਰਸੋਈ ਵੱਲ ਜਾਣਾ ਜਾਂ ਵਾਸ਼ਰੂਮ ਵੱਲ ਜਾਣਾ। ਸੋ ਹੋਰ ਜੇ ਐਗਜ਼ਾਮਪਲ ਦੀ ਗੱਲ ਕਰਾਂ, ਸਮ ਟਾਈਮ ਜਦੋਂ ਕੋਈ ਚੀਜ਼ ਡਿੱਗਣ ਲੱਗਦੀ ਹੈ ਤੇ ਸਾਡੇ ਹੱਥ ਆਪਣੇ ਆਪ ਉਸ ਚੀਜ਼ ਨੂੰ ਬਚਾਉਣ ਵੱਲ ਤੁਰ ਪੈਂਦੇ ਨੇ। ਸਾਨੂੰ ਸੋਚਣਾ ਨਹੀਂ ਪੈਂਦਾ ਹੱਥ ਚਲਾਉਣ ਵਾਸਤੇ, because neural pathways already mind 'ਚ ਬਣੇ ਹੋਏ ਆ। ਸੇਮ ਲਾਈਕ if ਜੇ ਆਪਾਂ ਬਾਈਕ ਚਲਾਉਣਾ ਸਿੱਖਦੇ ਹਾਂ, ਪਹਿਲਾਂ ਸਾਨੂੰ ਹਰ ਚੀਜ਼ ਦਾ ਧਿਆਨ ਦੇਣਾ ਪੈਂਦਾ ਵੀ ਕਿੱਦਾਂ ਗੇਅਰ ਪਾਉਣੇ, ਕਿੱਦਾਂ ਰੇਸ ਦੇਣੀ, but after a year, after few months ਤੁਹਾਨੂੰ ਬਾਈਕ ਚਲਾਉਂਦੇ ਹੋਏ ਕਿਸੇ ਵੀ ਚੀਜ਼ ਵੱਲ ਫੋਕਸ ਨਹੀਂ ਕਰਨਾ ਪੈਂਦਾ। ਆਲਰੇਡੀ ਤੁਹਾਡੇ ਹੱਥ ਆਪਣੇ ਆਪ ਗੇਅਰ ਚੇਂਜ ਕਰਦੇ ਆ। Everything is done by yourself, by your subconscious mind. So ਇਸੇ ਤਰ੍ਹਾਂ ਜੋ ਤੁਸੀਂ ਚੀਜ਼ ਆਪਣੇ ਦਿਮਾਗ ਨੂੰ ਬਾਰ-ਬਾਰ ਰਿਪੀਟ ਦੱਸਦੇ ਹੋ, ਉਹ ਚੀਜ਼ ਦਾ ਨਿਊਰਲ ਪਾਥਵੇਜ਼ ਬਣ ਜਾਂਦਾ। ਸੋ ਉਹ ਚੀਜ਼ ਤੁਹਾਡੇ ਲਈ ਵਰਕ ਕਰਨਾ ਸ਼ੁਰੂ ਕਰ ਦਿੰਦੀ। ਅਸੀਂ ਗੱਲ ਕਰਦੇ ਹਾਂ ਕੁਝ ਰੀਅਲ ਲਾਈਫ ਐਗਜ਼ਾਮਪਲਸ ਬਾਰੇ। ਸਭ ਤੋਂ ਪਹਿਲੀ ਐਗਜ਼ਾਮਪਲ ਅਸੀਂ ਦੱਸਾਂਗੇ ਓਪਰਾ ਵਿਨਫਰੇ। ਮਿਸੀਸਿਪੀ ਵਿੱਚ ਜਨਮ ਹੋਇਆ।
ਸਭ ਤੋਂ ਪਿਛੜਿਆ ਇਲਾਕਾ, ਬਲੈਕ ਫੈਮਿਲੀ 'ਚ ਬਚਪਨ ਵਿੱਚ ਉਹਦੇ ਨਾਲ ਬਹੁਤ ਹੀ ਬੁਰਾ ਸਲੂਕ ਹੋਇਆ। ਖੁਦ ਉਹ ਕਈ ਵਾਰੀ ਭੁੱਖੀ ਸੁੱਤੀ, ਪਰ ਦੁਨੀਆ ਉਸ ਨੂੰ ਫੇਲਰ ਸਮਝਣ ਲੱਗ ਗਈ। ਪਰ ਉਸਦੇ ਦਿਲ ਵਿੱਚ ਇੱਕ FAITH ਸੀ ਵੀ ਉਹ ਆਪਣੇ ਆਪ ਨੂੰ ਇੱਕ ਸਕਸੈਸਫੁਲ ਜਰਨਲਿਸਟ ਬਣਾਏਗੀ ਤੇ ਲੱਖਾਂ ਲੋਕਾਂ ਨੂੰ ਆਪਣੀ ਕਹਾਣੀ ਥਰੂ ਇੰਸਪਾਇਰ ਕਰੇਗੀ। ਇਹ ਸਿਰਫ ਇੱਛਾ ਨਹੀਂ, ਇੱਕ ਪੂਰਨ ਵਿਸ਼ਵਾਸ ਸੀ। ਅੱਜ ਓਪਰਾ ਵਿਨਫਰੇ ਅਮਰੀਕਾ ਦੀ ਸਭ ਤੋਂ ਪ੍ਰਭਾਵਸ਼ਾਲੀ ਔਰਤ ਹੈ। ਉਸ ਦੀ ਨੈਟ ਵਰਥ 3 ਬਿਲੀਅਨ ਹੈ। ਇਹ FAITH ਦੀ ਇੱਕ ਬਹੁਤ ਵੱਡੀ ਮਿਸਾਲ ਹੈ। ਤੇ ਪੁਆਇੰਟ ਵੱਲ ਵਧਦੇ ਹਾਂ ਵੀ FAITH ਕਿਵੇਂ ਬਣਾਈਏ। ਹੁਣ ਮੈਂ ਤੁਹਾਨੂੰ ਐਗਜ਼ੈਕਟਲੀ ਦਿਖਾਉਣਾ ਵੀ FAITH ਕਿਵੇਂ ਬਿਲਡ ਕਰਨਾ। ਇਹ 5 ਸਟੈਪ ਹੈ, ਆਸਾਨ ਹੈ ਪਰ ਪਾਵਰਫੁਲ ਹੈ। ਸਭ ਤੋਂ ਪਹਿਲਾ ਸਟੈਪ ਹੈ ਅਫਰਮੇਸ਼ਨ। ਹਰ ਸਵੇਰੇ ਤੇ ਰਾਤੀ ਸੌਣ ਤੋਂ ਪਹਿਲਾਂ 21 ਵਾਰ ਇੱਕੋ ਚੀਜ਼ ਬੋਲਣੀ ਵੀ ਮੈਂ ਕੈਪੇਬਲ ਹਾਂ, ਮੈਂ ਕਾਬਲ ਹਾਂ ਤੇ ਮੈਂ ਆਪਣਾ ਟਾਰਗੇਟ ਅਚੀਵ ਕਰ ਲਵਾਂਗਾ। ਇੰਪੋਰਟੈਂਟ ਇਸ ਵਿੱਚ ਕੀ ਹੈ, ਹਰ ਚੀਜ਼ ਇਮੋਸ਼ਨ ਨਾਲ ਬੋਲਣੀ ਹੈ, ਨਾ ਕਿ ਇੱਕ ਮਕੈਨੀਕਲ ਤਰੀਕੇ ਨਾਲ, ਰੋਬੋਟ ਵਾਂਗੂ ਨਹੀਂ। ਉਹਨੂੰ ਇੱਕ ਪ੍ਰੋਪਰ ਫੀਲ ਕਰਕੇ ਚੀਜ਼ ਨੂੰ ਬੋਲਣਾ ਤਾਂ ਕਿ ਉਹ ਚੀਜ਼ ਤੁਹਾਡੇ ਵਾਸਤੇ ਕੰਮ ਕਰ ਸਕੇ। ਸੈਕਿੰਡ ਸਟੈਪ ਹੈ ਵਿਜ਼ੂਅਲਾਈਜੇਸ਼ਨ, ਮਾਨੇ ਕਿ ਕਲਪਨਾ। ਰੋਜ਼ 5 ਮਿੰਟ ਬੈਠੋ, ਆਪਣੀਆਂ ਅੱਖਾਂ ਬੰਦ ਕਰਕੇ ਸੋਚੋ ਵੀ ਤੁਸੀਂ ਆਪਣਾ ਟਾਰਗੇਟ ਅਚੀਵ ਕਰ ਸਕੇ ਹੋ। ਆਪਣੀ ਨਵੀਂ ਗੱਡੀ ਬਾਰੇ ਸੋਚੋ, ਆਪਣੇ ਬੈਂਕ ਬੈਲੈਂਸ ਬਾਰੇ ਸੋਚੋ, ਆਪਣੇ ਸ਼ਾਨਦਾਰ ਘਰ ਬਾਰੇ ਸੋਚੋ। ਇੱਕ ਸਾਇੰਟੀਫਿਕ ਫੈਕਟ ਦੱਸਦਾ ਵੀ ਤੁਹਾਡਾ ਬ੍ਰੇਨ ਰੀਅਲ ਤੇ ਇਮੇਜਿਨ ਚੀਜ਼ਾਂ ਵਿੱਚ ਫਰਕ ਨਹੀਂ ਕਰ ਪਾਉਂਦਾ। ਜੋ ਤੁਸੀਂ ਸੋਚਦੇ ਹੋ, ਤੁਹਾਡੇ ਮਨ ਨੂੰ ਸੱਚ ਲੱਗਣ ਲੱਗ ਜਾਂਦਾ ਜੇ ਤੁਸੀਂ ਰਿਪੀਟੇਟਿਵ ਉਹੀ ਚੀਜ਼ ਬਾਰ-ਬਾਰ ਵਿਜ਼ੂਅਲਾਈਜੇਸ਼ਨ ਕਰਦੇ ਹੋ। ਸੋ ਤੀਸਰਾ ਐਵੀਡੈਂਸ ਕਲੈਕਸ਼ਨ। ਹਰ ਦਿਨ ਆਪਣੀ ਡਾਇਰੀ ਵਿੱਚ 5 ਛੋਟੀਆਂ ਵਿਨਸ ਲਿਖੋ ਵੀ ਮੈਂ ਹਰ ਦਿਨ ਕੁਛ ਨਾ ਕੁਛ ਪ੍ਰੋਗਰੈਸਿਵ ਕਰ ਰਿਹਾ। ਲਾਈਕ ਜੇ ਹੁਣ ਮੈਂ ਆਪਣਾ ਡਿਜੀਟਲ ਮਾਰਕੀਟਿੰਗ ਦੀ ਗੱਲ ਕਰਾਂ ਵੀ ਮੈਂ ਅੱਜ 50 ਈਮੇਲਾਂ ਲਿਖੀਆਂ, ਮੈਂ 3 ਕਸਟਮਰ ਨੂੰ ਰੀਚ ਕੀਤਾ, ਮੈਂ 2 ਘੰਟੇ ਫੋਕਸਡ ਕੰਮ ਕੀਤਾ, ਕੋਈ ਨਵੀਂ ਸਕਿੱਲ ਸਿੱਖੀ। ਇਸ ਚੀਜ਼ ਨੂੰ ਡਾਇਰੀ 'ਤੇ ਲਿਖੋ ਵੀ ਮੈਂ ਡੇਲੀ ਬੇਸਿਸ ਕੁਝ ਨਾ ਕੁਝ ਪ੍ਰੋਗਰੈਸ ਕਰ ਰਿਹਾ। ਚੌਥੀ, ਨੈਗੇਟਿਵ ਥਾਟ ਨੂੰ ਰਿਪਲੇਸ ਕਰਨਾ, ਉਹਨਾਂ ਤੋਂ ਭੱਜਣਾ ਨਹੀਂ। ਜਿਵੇਂ let's suppose ਕੋਈ ਨੈਗੇਟਿਵ ਥਾਟ ਆਇਆ ਵੀ ਮੈਂ ਫੇਲ ਹੋ ਸਕਦਾ, ਮੈਂ ਕੈਪੇਬਲ ਨਹੀਂ ਹਾਂ, ਨਾਲ ਦੀ ਨਾਲ ਉਹਨੂੰ ਰਿਪਲੇਸ ਕਰਕੇ ਉਹਦੇ 'ਤੇ ਪੋਜ਼ੀਟਿਵ ਥਾਟ ਲਾਉਣਾ ਵੀ ਮੈਂ ਕੈਪੇਬਲ ਹਾਂ। ਆਪਣੀ ਡਾਇਰੀ ਨੂੰ ਪੜ੍ਹ ਕੇ ਵੀ ਮੈਂ ਦੇਖ ਰੋਜ਼ ਕੁਛ ਨਾ ਕੁਛ ਪ੍ਰੋਗਰੈਸ ਕਰ ਰਿਹਾ, ਮੈਂ ਫੇਲ ਨਹੀਂ ਹੋਣ ਵਾਲਾ, ਮੈਂ ਆਪਣੇ ਟਾਰਗੇਟ ਨੂੰ ਅਚੀਵ ਕਰਕੇ ਛੱਡਾਂਗਾ। ਸੋ ਪੰਜਵਾਂ ਹੈ ਬਲੀਵਰਸ ਨਾਲ ਘਿਰੇ ਰਹੋ। ਆਪਣੇ ਗੋਲਸ ਬਾਰੇ ਉਹਨਾਂ ਲੋਕਾਂ ਨਾਲ ਗੱਲ ਕਰੋ ਵੀ ਜਿਹੜੇ ਤੁਹਾਡੇ 'ਤੇ ਡਾਊਟ ਨਹੀਂ ਕਰਦੇ, ਜਿਹੜੇ ਤੁਹਾਡੇ 'ਤੇ ਵਿਸ਼ਵਾਸ ਕਰਦੇ ਵੀ ਤੂੰ ਇਹ ਚੀਜ਼ ਕਰ ਲਏਗਾ। ਇਫ ਜੇ ਆਪਾਂ ਕਿਸੇ ਨੈਗੇਟਿਵ ਪਰਸਨ ਆਪਣੀ ਗੋਲ ਦੀ ਗੱਲ ਕਰਦੇ ਹਾਂ, ਉਹ ਸਾਨੂੰ ਕੋਈ ਨਾ ਕੋਈ ਮਤਲਬ ਨੈਗੇਟਿਵ ਥਾਟ ਦੇ ਦਿੰਦਾ, ਨੈਗੇਟਿਵ ਐਨਰਜੀ ਪ੍ਰੋਵਾਈਡ ਕਰ ਦਿੰਦਾ ਤੇ ਸਾਡਾ ਵੀ FAITH ਟੁੱਟ ਜਾਂਦਾ, ਅਸੀਂ ਆਪਣੇ ਪਾਥ ਤੋਂ ਬਾਹਰ ਹੋ ਜਾਂਦੇ। ਸੋ ਤੁਸੀਂ ਉਹਨਾਂ ਲੋਕਾਂ ਨਾਲ ਗੱਲਾਂ ਕਰੋ ਜਿਹੜੇ ਲੋਕ ਖੁਦ ਲਾਈਫ 'ਚ ਕੁਛ ਅਚੀਵ ਕਰਨ ਲਈ ਭੱਜ ਰਹੇ ਹੋਣ, ਜੋ ਤੁਹਾਡੇ ਵਿੱਚ ਵਿਸ਼ਵਾਸ ਰੱਖਣ ਵੀ ਇਹ ਬੰਦਾ ਉਹ ਕੰਮ ਕਰ ਸਕਦਾ, ਆਪਣੇ ਰਿਜ਼ਲਟਸ ਤੁਹਾਨੂੰ ਸ਼ੋਅ ਕਰਾਉਂਦੇ ਹੋਣ ਵੀ ਆਹ ਦੇਖ, ਜੇ ਮੈਂ ਕਰ ਸਕਦਾ ਤੂੰ ਹੀ ਕਰ ਸਕਦਾ, ਵੀ ਮੋਟੀਵੇਟਿਡ ਰੱਖਣ ਤੁਹਾਨੂੰ। ਇਹ ਚੀਜ਼ਾਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਫਾਇਦੇਮੰਦ ਰਹਿਣਗੀਆਂ। ਇੱਕ ਛੋਟੀ ਜਿਹੀ ਲਾਈਨ ਹੈ ਵੀ ਤੁਹਾਡਾ ਮਾਈਂਡਸੈਟ ਤੁਹਾਡੇ ਆਲੇ ਦੁਆਲੇ ਦੇ 5 ਲੋਕਾਂ ਦਾ ਮਿਸ਼ਰਣ ਹੈ। ਇੱਕ ਔਨ ਐਵਰੇਜ 5 ਲੋਕ ਜਿੱਦਾਂ ਦਾ ਸੋਚਦੇ ਆ, ਤੁਹਾਡਾ ਮਾਈਂਡਸੈਟ ਵੀ ਉੱਦਾਂ ਦਾ ਹੀ ਹੋਏਗਾ।
ਸੋ ਇੰਪੋਰਟੈਂਟ ਥਿੰਗ ਹੈ ਚੂਜ਼ ਵਾਈਜ਼ਲੀ, ਸੋਚ ਸਮਝ ਕੇ ਯਾਰ ਦੋਸਤ ਬਣਾਓ। ਸੋ ਹੁਣ ਗੱਲ ਕਰਦੇ ਹਾਂ ਅਸੀਂ ਕਾਮਨ ਮਿਸਟੇਕਸ ਬਾਰੇ, ਵਾਟ ਨਾਟ ਟੂ do. ਮੈਂ ਤੁਹਾਨੂੰ ਸਭ ਤੋਂ ਤਿੰਨ ਵੱਡੀਆਂ ਮਿਸਟੇਕ ਦੱਸਦਾ ਜੋ ਨਾਰਮਲੀ ਹਰ ਬੰਦਾ ਕਰਦਾ। Strong start, quick quit. ਲੋਕੀ ਜੋਸ਼ ਵਿੱਚ ਆ ਕੇ ਸ਼ੁਰੂ ਕਰ ਦਿੰਦੇ ਵੀ ਮੈਂ faith ਬਿਲਡ ਕਰਾਂਗਾ, ਪਰ 4 ਕੁ ਦਿਨ ਬਾਅਦ ਉਹਨੂੰ ਛੱਡ ਦਿੰਦੇ ਆ। ਇਹ ਕਰਨ ਨਾਲ ਕੰਮ ਨਹੀਂ ਚੱਲਣਾ, ਇਹ ਚੀਜ਼ ਨਾਲ ਤੁਸੀਂ ਫੇਲ ਹੀ ਹੋਵੋਗੇ। ਸੋ ਯਾਦ ਰੱਖੋ, faith ਬਿਲਡ ਕਰਨ ਵਿੱਚ ਘੱਟੋ ਘੱਟ 21 ਦਿਨ ਲੱਗਦੇ ਨੇ। ਇਹ ਸਾਇੰਟੀਫਿਕ ਐਗਜ਼ਾਮਪਲ ਵੀ, ਕਿਸੇ ਚੀਜ਼ ਨੂੰ ਤੁਸੀਂ ਜੇ ਆਦਤ ਵੀ ਬਣਾਉਣੀ ਹੈ ਤੇ 21 ਦਿਨ ਉਹਨੂੰ ਕੰਟੀਨਿਊਸ ਕਰਨਾ ਪੈਣਾ। ਦੂਸਰੀ ਮਿਸਟੇਕ, ਸਭ ਨੂੰ ਦੱਸ ਦੇਣਾ ਵੀ ਮੈਂ ਇਹ ਮੇਰੇ ਗੋਲ ਹੈ, ਇਹ ਮੇਰੇ ਟਾਰਗੇਟ ਹੈ, ਮੈਂ ਇੱਦਾਂ ਇੱਦਾਂ ਕਰਕੇ ਅਚੀਵ ਕਰਾਂਗਾ। ਇਹ ਹਰ ਵਾਸਤੇ ਇੱਕ ਰੀਅਲ ਚੀਜ਼ ਨਹੀਂ ਹੁੰਦੀ। ਤੁਹਾਨੂੰ ਪਤਾ ਤੁਹਾਡੇ ਅੰਦਰ ਇੱਕ ਬਰਨਿੰਗ ਡਿਜ਼ਾਇਰ ਹੈ, ਉਹਦੇ 'ਚ ਪਲੱਸ faith ਹੈ, ਤੁਸੀਂ ਉਹਨੂੰ ਅਚੀਵ ਕਰੋਗੇ ਬਾਈ ਹੁੱਕ ਬਾਈ ਕਰੁੱਕ, ਆਪਣੀ ਪ੍ਰੋਗਰੈਸ ਵਾਸਤੇ, ਆਪਣੀ ਸਫਲਤਾ ਵਾਸਤੇ। ਬਟ ਅਗਲਾ ਬੰਦਾ ਜਦੋਂ ਇਹ ਸੁਣਦਾ, ਉਹਨੂੰ ਸਹੀ ਨਹੀਂ ਲੱਗਦਾ, ਉਹ ਤੁਹਾਨੂੰ ਨੈਗੇਟਿਵ ਐਨਰਜੀ ਦਿੰਦਾ। That's why ਤੁਹਾਡਾ faith ਡਿਸਟਰੋਏ ਹੋ ਜਾਂਦਾ। ਤੀਸਰਾ ਕੰਪੈਰੀਜ਼ਨ ਟਰੈਪ। ਜੇ ਦੋ ਜਾਣੇ ਸੇਮ ਲੀਹ ਤੇ ਤੁਰਦੇ ਪਏ, ਤੁਸੀਂ ਉਹਦੇ ਨਾਲ ਆਪਣਾ ਕੰਪੈਰੀਜ਼ਨ ਕਰਦੇ ਹੋ ਵੀ ਯਾਰ, let's suppose ਅਸੀਂ ਸੇਮ ਟਾਰਗੇਟ ਰੱਖ ਕੇ ਤੁਰੇ, ਉਹਨੇ ਇੱਕ ਮਹੀਨੇ 'ਚ ਲੱਖ ਕਮਾ ਵੀ ਲਿਆ, ਮੈਂ ਅੰਟਿਲ ਨਾਓ ਕੁਛ ਵੀ ਨਹੀਂ ਕੀਤਾ। ਸੋ ਇਹ ਕੰਪੈਰੀਜ਼ਨ ਵੀ ਤੁਹਾਡੇ faith ਨੂੰ ਡਿਸਟਰੋਏ ਕਰਨ 'ਚ ਕਿਤੇ ਨਾ ਕਿਤੇ ਭੂਮਿਕਾ ਨਿਭਾਉਂਦਾ। ਤੁਸੀਂ ਕਿਸੇ ਨਾਲ ਆਪਣਾ ਕੰਪੈਰੀਜ਼ਨ ਨਾ ਕਰੋ, because every person have a unique journey, so be on your journey ਤਾਂ ਕਿ ਤੁਸੀਂ ਵੀ ਆਪਣੇ ਟਾਰਗੇਟ ਤੱਕ ਪਹੁੰਚ ਸਕੋ। ਸੋ ਦੋਸਤੋ, ਰਿਮੈਂਬਰ, ਹਰ ਰਿਚ ਆਦਮੀ ਨੇ faith ਨਾਲ ਸ਼ੁਰੂਆਤ ਕੀਤੀ, ਇੱਕ ਆਈਡੀਆ ਨਾਲ ਸ਼ੁਰੂਆਤ ਕੀਤੀ, ਇੱਕ ਬਰਨਿੰਗ ਡਿਜ਼ਾਇਰ ਨਾਲ ਸ਼ੁਰੂਆਤ ਕੀਤੀ ਕਿ ਮੈਂ ਇਹ ਕੰਮ ਕਰ ਸਕਦਾ, then ਉਹ ਉਹ ਕੰਮ ਨੂੰ ਅਚੀਵ ਕਰਨ 'ਚ ਸਫਲ ਹੋਇਆ। ਇਕੱਲੇ faith ਜਾਂ ਬਰਨਿੰਗ ਡਿਜ਼ਾਇਰ ਨਾਲ ਕੰਮ ਨਹੀਂ ਬਣਦਾ, ਹੋਰ ਵੀ ਕਈ ਚੀਜ਼ਾਂ ਇੰਕਲੂਡਡ ਹੁੰਦੀਆਂ। Faith, consistency plus smart work, ਆਪਣੇ ਆਪ ਨੂੰ ਇੰਪਰੂਵ ਕਰਦੇ ਰਹਿਣਾ। ਸੋ ਅੱਜ ਹੀ ਸ਼ੁਰੂ ਕਰੋ। ਸਭ ਤੋਂ ਪਹਿਲਾਂ ਆਪਣੀ ਇੱਕ ਅਫਰਮੇਸ਼ਨ ਦਿਓ ਵੀ ਮੈਂ ਕੈਪੇਬਲ ਹਾਂ, ਮੈਂ ਕਾਬਲ ਹਾਂ ਕੁਝ ਵੀ ਅਚੀਵ ਕਰਨ ਦੇ ਲਈ। ਸੋ 21 ਦਿਨ ਇਹ ਚੀਜ਼ ਨੂੰ ਆਪਣੇ ਆਪ ਨੂੰ ਕਹੋ। ਮੈਂ ਗਰੰਟੀ ਦਿੰਦਾ ਵੀ 21ਵੇਂ ਦਿਨ ਤੁਸੀਂ ਆਪਣੇ ਆਪ 'ਚ ਕੋਈ ਨਾ ਕੋਈ ਚੇਂਜਸ ਜ਼ਰੂਰ ਦੇਖੋਗੇ। ਸੋ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖ ਕੇ ਜਾਣਾ ਵੀ ਮੈਂ 21 ਦਿਨ faith practice ਕਰਾਂਗਾ, ਤੁਹਾਡੀ ਕਮਿਟਮੈਂਟ ਹੈ। ਸੋ ਨੈਕਸਟ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Think and Grow Rich ਦੇ ਤੀਸਰੇ secret ਬਾਰੇ, ਜੋ ਕਿ ਹੈ ਆਟੋ ਸੁਜੈਸ਼ਨ, ਕਿਵੇਂ ਆਪਣੇ subconscious mind ਨੂੰ ਪ੍ਰੋਗਰਾਮ ਕਰਨਾ ਹੈ। ਇਹ ਸਭ ਤੋਂ ਪਾਵਰਫੁਲ ਟੈਕਨੀਕ ਹੈ, ਕਿਉਂਕਿ ਜਦੋਂ ਤੁਹਾਡਾ subconscious mind ਤੁਹਾਡੇ ਨਾਲ ਤੁਰਨ ਲੱਗ ਗਿਆ ਨਾ, it will be a magic on your journey. ਤੁਸੀਂ ਦੇਖੋਗੇ ਵੀ ਕਿਵੇਂ ਸਭ ਕੁਝ ਚੇਂਜ ਹੁੰਦਾ। ਸੋ ਜੇ ਵੀਡੀਓ ਪਸੰਦ ਆਈ, ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਓ, ਨਵੀਂ ਵੀਡੀਓਜ਼ ਨੂੰ ਤੁਸੀਂ ਜਲਦੀ ਤੋਂ ਜਲਦੀ ਅਪਡੇਟ ਲੈ ਸਕੋ। ਤੇ ਸ਼ੇਅਰ ਕਰੋ ਆਪਣੇ ਉਹਨਾਂ ਦੋਸਤਾਂ ਨਾਲ ਜਿਨ੍ਹਾਂ ਨੂੰ ਤੁਸੀਂ ਇਸ ਜਰਨੀ ਤੇ ਨਾਲ ਲੈ ਕੇ ਜਾਣਾ ਚਾਹੁੰਦੇ ਹੋ। ਤੇ ਕਮੈਂਟ ਵਿੱਚ "faith activated" ਜ਼ਰੂਰ ਲਿਖਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।